ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰ ਹਸਤੀਆਂ ਇਧਰ ਸਟੇਜ ਤੇ ਖੜੀਆਂ, ਤੁਸੀਂ ਪਿਆਰੇ ਬੱਚੇ, ਟੀਚਰ ਸਾਹਿਬਾਨ ਜੋ ਇੱਥੇ ਪਹੁੰਚੇ ਹੋ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਤੇ ਜੋ ਪ੍ਰੋਗਰਾਮ ਹੋ ਰਿਹਾ ਹੈ, ਸਰਦਾਰ ਹਰਕੀਤ ਸਿੰਘ ਜੀ ਕੈਨੇਡਾ ਵਾਸੀ, ਜਿਨ੍ਹਾਂ ਨੇ ਆਪਣੇ ਪਿਤਾ ਜਸਵੰਤ ਸਿੰਘ ਜੀ ਰਾਗੀ, ਉਹਨਾਂ ਦੀ ਯਾਦ ਵਿੱਚ ਇਹ ਪ੍ਰੋਗਰਾਮ ਰੱਖਿਆ ਸੀ। ਇਹ ਤਕਰੀਬਨ ਕੈਨੇਡਾ ਤੋਂ ਜਨਵਰੀ ਫਰਵਰੀ ਦੇ ਮਹੀਨੇ ਵਿੱਚ ਇੱਥੇ ਪਹੁੰਚਦੇ, ਤੇ ਮੈਂ ਇਹਨਾਂ ਨਾਲ ਬੇਨਤੀ ਕੀਤੀ ਸੀ ਵੀ ਸਕੂਲਾਂ ਦੇ ਵਿੱਚ ਪੇਪਰ ਹੋ ਰਹੇ ਆ, ਬੜੀ ਮੁਸ਼ਕਲ ਦੇ ਨਾਲ ਬੱਚੇ ਨਿਕਲਣੇ ਆ, ਤੇ ਮੇਰੇ ਖਿਆਲ ਜਿੰਨੀ ਕੁ ਅਸੀਂ ਉਮੀਦ ਲਾਈ ਸੀ ਉਦੋਂ ਵੱਧ ਬੱਚੇ ਸਾਡੇ ਕੋਲ ਆ ਗਏ। ਪਹਿਲੀ ਸ਼ੁਰੂਆਤ ਹੈ, ਇਸ ਕਰਕੇ ਅਸੀਂ ਮੁਕਾਬਲਿਆਂ ਦੇ ਵਿੱਚ ਕੋਈ ਜ਼ਿਆਦਾ ਨਿਯਮ ਨਹੀਂ ਰੱਖੇ। ਵੈਸੇ ਅਸੀਂ ਬਿਲਕੁਲ ਸਾਬਤ ਸੂਰਤ ਬੱਚਿਆਂ ਨੂੰ ਗੇਮਾਂ ਵਿੱਚ ਹਿੱਸਾ ਦਿੰਦੇ ਆ, ਗੁਰਬਾਣੀ ਨੂੰ ਛੱਡ ਕੇ। ਗੁਰਬਾਣੀ ਕੋਈ ਵੀ ਕਰ ਸਕਦਾ ਸੀ। ਅੱਜ ਕੋਈ ਨਿਯਮ ਨਹੀਂ ਹੈ। ਔਰ ਅੱਗੇ ਤੋਂ ਅਕਤੂਬਰ ਨਵੰਬਰ ਜਿਹੜਾ ਆਪਾਂ ਆਮ ਕਰਦੇ ਹਾਂ, ਉਹਦੇ ਵਿੱਚ ਹੀ ਇਹ ਕਰਾਉਣਗੇ, ਇਸੇ ਨਗਰ ਦੇ ਵਿੱਚ ਹੋਣਾ ਹੈ। ਅੱਜ ਤੁਸੀਂ ਡਿਸਿਪਲਿਨ ਦਿਖਾਉਣਾ ਹੈ। ਜੱਜ ਸਾਹਿਬਾਨ, ਇਹਨਾਂ ਨੂੰ ਵੀ ਬੇਨਤੀ ਹੈ ਕਿ ਬਿਲਕੁਲ ਤਰੀਕੇ ਦੇ ਨਾਲ ਆਪਾਂ ਮੁਕਾਬਲੇ ਜਿੱਦਾਂ ਅੱਗੇ ਕਰਦੇ ਹੋ ਕਰਨੇ ਆ। ਮੈਂ ਹਰ ਮੁਕਾਬਲੇ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਪ੍ਰਣ ਕਰਦਾ ਹੁੰਦਾ ਵਾਂ। ਹੁਣ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਂ ਆਪਣੇ ਸਾਰੇ ਜੱਜਾਂ ਵੱਲੋਂ ਪ੍ਰਣ ਕਰਦਾ ਹਾਂ ਕਿ ਅਸੀਂ ਜੋ ਵੀ ਜੱਜਮੈਂਟ ਕਰਾਂਗੇ, ਜੋ ਸਾਨੂੰ ਪਰਮਾਤਮਾ ਨੇ ਬੁੱਧੀ ਦਿੱਤੀ ਹੈ, ਉਹਦੇ ਮੁਤਾਬਕ ਬਿਲਕੁਲ ਫੇਅਰ ਕਰਾਂਗੇ, ਕਿਸੇ ਨਾਲ ਕੋਈ ਭਾਈਬੰਦੀ ਨਹੀਂ ਕਰਾਂਗੇ। ਫਿਰ ਵੀ ਜੇ ਤੁਹਾਨੂੰ ਲੱਗਦਾ ਹੈ ਤੇ ਪਹਿਲੀ ਗੱਲ ਤੇ ਤੁਹਾਡਾ ਫਿਰ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਨਹੀਂ, ਤੇ ਫਿਰ ਉਦੋਂ ਅੱਗੇ ਜੇ ਲੱਗਦਾ ਹੈ ਤੇ ਤੁਸੀਂ ਉਹਦੀ ਵੀਡੀਓ ਸਾਨੂੰ ਦਿਖਾ ਸਕਦੇ ਹੋ ਸਾਰਿਆਂ ਦੀ, ਉਹ ਅਸੀਂ ਤੁਹਾਨੂੰ ਸਹੀ ਉਹਦਾ ਰਿਜ਼ਲਟ ਜਿਹੜਾ ਉਹ ਦੇਣ ਨੂੰ ਪਾਬੰਦ ਹੈ। ਹੁਣ ਆਪਾਂ ਸਾਰੀ ਅਲੱਗ-ਅਲੱਗ ਜਗ੍ਹਾ ਤੇ ਚੱਲੀਏ। ਜਦੋਂ ਕੰਪੀਟੀਸ਼ਨ ਹੁੰਦੇ ਜਾਂਦੇ ਆ, ਗੁਰਦੁਆਰੇ ਸਾਹਿਬ ਵੀ ਤੁਸੀਂ ਬੈਠ ਸਕਦੇ ਹੋ। ਲੰਗਰ ਆਪਾਂ ਵਿੱਚੋਂ ਸ਼ੁਰੂ ਕਰਾਂਗੇ, ਉਹ ਤੁਹਾਨੂੰ ਦੱਸਾਂਗੇ ਅਸੀਂ ਸਲਾਹ ਕਰਕੇ ਵੀ ਕਿੰਨੇ ਵਜੇ, ਤਕਰੀਬਨ ਬਾਰਾਂ ਕੁ ਵਜੇ ਦੇ ਬਾਰਾਂ ਕੁ ਵਜੇ ਆਪਾਂ ਲੰਗਰ ਸ਼ੁਰੂ ਕਰ ਲੈਣਾ ਹੈ, ਤਾਂ ਕਿ ਆਪਣਾ ਬਾਅਦ ਵਾਲਾ ਲੰਗਰ ਦਾ ਸਮਾਂ ਬਚ ਜੇ। ਤੇ ਜਦੋਂ ਖਤਮ ਹੋ ਗਿਆ ਕੰਮ, ਇੱਥੇ ਫੇਰ ਆਉਣਾ ਹੈ, ਇੱਥੇ ਇਨਾਮ ਵੰਡੇ ਜਾਣੇ ਆ। ਹਰ ਇੱਕ ਬੱਚੇ ਨੂੰ ਜੋ ਵੀ ਇੱਥੇ ਆਇਆ ਮੈਡਲ ਮਿਲੇਗਾ, ਚਾਹੇ ਉਹਦਾ ਹਿੱਸਾ ਵੀਹਵਾਂ ਨੰਬਰ ਆਇਆ ਤੇ ਚਾਹੇ ਪੱਚੀਵਾਂ ਨੰਬਰ ਆਇਆ, ਉਹ ਮੈਡਲ ਆਪਣਾ ਲੈ ਕੇ ਜਾਣਾ ਹੈ। ਟੀਚਰ ਸਾਹਿਬਾਨ ਗਿਣਤੀ ਕਰਕੇ ਰੱਖਣ ਕਿ ਮੇਰੇ ਦਸ ਬੱਚੇ ਆਏ ਸੀ, ਤਿੰਨਾਂ ਬੱਚਿਆਂ ਨੂੰ ਫਸਟ, ਸੈਕੰਡ, ਥਰਡ ਮਿਲ ਗਿਆ, ਸੱਤ ਰਹਿ ਗਏ, ਸਾਡੇ ਕੋਲ ਆਣ ਕੇ ਸੱਤਾਂ ਦੇ ਮੈਡਲ ਲੈ। ਚੱਲੀਏ ਜੀ ਆਪਣੀ ਆਪਣੀ ਜਗ੍ਹਾ ਤੇ। ਹਾਂਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਬੇਟਾ, ਆਪਣੀ ਆਪਣੀ ਜਗ੍ਹਾ ਤੇ ਪਹੁੰਚ ਜਾਓ।